ਦੇਖੋ, ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪੱਤਰਕਾਰ ਦੋਸਤੋ, ਸਾਡੇ ਇੱਕ ਨਿਮਾਣੇ ਜਿਹੇ ਸੱਦੇ ਤੇ ਤੁਸੀਂ ਸਾਰੇ ਜਾਣੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਇੱਥੇ ਪਹੁੰਚੇ ਹੋ। ਇਸ ਲਈ ਤੁਹਾਡਾ ਪੂਰੇ ਦੇ ਪੂਰੇ SKM non political ਵੱਲੋਂ ਔਰ ਕਿਸਾਨ ਜਮਾਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ, ਤੁਸੀਂ ਸਾਡੀ ਗੱਲ ਅੱਗੇ ਲੈ ਕੇ ਜਾ ਰਹੇ ਹੋ। ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ, ਇਹਦੀ ਮੇਨ ਵਜ੍ਹਾ ਇਹ ਹੈ ਕਿ ਦੇਖੋ, ਜਿਸ ਤਰੀਕੇ ਦੇ ਨਾਲ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਰਾਜਾਂ ਦੀਆਂ ਸਰਕਾਰਾਂ ਹੋਣ, ਲੋਕਾਂ ਦੇ ਉੱਪਰ ਹਮਲਾਵਰ ਨੇ। ਕਿਸਾਨਾਂ ਦੇ ਕੋਲੋਂ ਜ਼ਬਰਦਸਤੀ ਹਰ ਹੀਲੇ ਜ਼ਮੀਨਾਂ ਖੋਹ ਕੇ ਕਾਰਪੋਰੇਟਸ ਦੇ ਹਵਾਲੇ ਕਰਕੇ ਔਰ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀਆਂ ਸਾਜ਼ਿਸ਼ਾਂ ਰਚਣ ਦੇ ਤਹਿਤ ਪਿੱਛੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ। ਉਹਦੇ ਤੇ ਲੋਕਾਂ ਨੇ ਤਕੜੇ ਹੋ ਕੇ ਫਾਈਟ ਕੀਤਾ, ਪਿੱਛੇ ਮੋੜ ਲਈ। ਲੇਕਿਨ ਅੱਜ ਸਾਡੀ ਸਟੇਟ ਦੀ ਗਵਰਨਮੈਂਟ ਉਹਦੇ ਨਾਲੋਂ ਵੀ ਖਤਰਨਾਕ ਲੈਂਡ ਪੂਲਿੰਗ ਲੈ ਕੇ ਆ ਗਈ ਕਿ ਲੋਕਾਂ ਨੂੰ ਜ਼ਮੀਨ ਦਾ ਪੈਸਾ ਵੀ ਕੋਈ ਨਹੀਂ ਦੇਣਾ ਔਰ ਫ੍ਰੀ ਆਫ ਕਾਸਟ ਜ਼ਮੀਨ ਲੈ ਲੈਣੀ ਹੈ। ਔਰ ਇਹਦੇ 'ਚ ਚਿੰਤਾਵਾਂ ਬਹੁਤ ਵੱਡੀਆਂ ਇਹ ਨੇ ਕਿ ਜੇਕਰ ਇਹ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਸਫਲ ਹੁੰਦੀ ਹੈ ਤਾਂ ਸਵਾਲ ਸਭ ਤੋਂ ਵੱਡਾ ਹੈ ਕਿ ਘੱਟੋ ਘੱਟ ਜਿਹੜੇ 65,000 ਏਕੜ ਜ਼ਮੀਨ ਜਾਣੀ ਹੈ ਤੇ 50,000 ਪਰਿਵਾਰ ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਬੇਰੁਜ਼ਗਾਰ ਹੋਣੇ ਨੇ, 162 63 ਪਿੰਡ ਉਜੜਨੇ ਨੇ। ਜੇ 162 63 ਪਿੰਡ ਉਜੜਨੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਇਕੱਲੀ ਕਿਸਾਨੀ ਦਾ ਇਸ਼ੂ ਨਹੀਂ ਰਿਹਾ। ਖੇਤੀ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਇਹ ਉਹਨਾਂ ਦਾ ਇਸ਼ੂ ਵੀ ਹੈ। ਔਰ 65,000 ਏਕੜ ਦੇ ਵਿੱਚੋਂ ਜਿਹੜਾ ਅਨਾਜ ਪੈਦਾ ਹੋਣਾ ਸੀ, ਜਿਹੜੀਆਂ ਸਬਜ਼ੀਆਂ ਜਿੱਥੋਂ ਪੈਦਾ ਹੋਣੀਆਂ ਸੀ, ਉਹਨਾਂ ਦੀ ਪ੍ਰੋਡਕਸ਼ਨ ਘਟਣੀ ਹੈ ਤੇ ਹਰ ਵਿਅਕਤੀ ਦੀ ਜੇਬ ਤੇ ਵੀ ਬੋਝ ਪੈਣਾ। ਇਹ ਛੋਟਾ ਜਿਹਾ ਇਸ਼ੂ ਨਹੀਂ ਹੈ, ਇਹ ਸਾਡੇ ਸਾਰਿਆਂ ਦਾ ਸਾਂਝਾ ਇਸ਼ੂ ਹੈ। ਇਸੇ ਤਰੀਕੇ ਦੇ ਨਾਲ ਭਾਰਤ ਸਰਕਾਰ ਜਿਸ ਤਰ੍ਹਾਂ ਲਗਾਤਾਰ ਡੋਨਾਲਡ ਟਰੰਪ ਸਾਡੇ ਤੇ ਦਬਾਅ ਬਣਾ ਰਿਹਾ ਹੈ ਕਿ ਅਸੀਂ ਟੈਕਸ ਵਧਾ ਦਿਆਂਗੇ, ਅਸੀਂ ਹੋਰ ਟੈਕਸ ਲਾਵਾਂਗੇ, ਔਰ ਸਾਡੀ ਸਰਕਾਰ ਬੇਸ਼ੱਕ ਹਜੇ ਸਟੈਂਡ ਆਪਦਾ ਰੱਖੀ ਬੈਠੀ ਹੈ, ਪਰ ਸਾਨੂੰ ਇਹ ਵੀ ਲੱਗਦਾ ਹੈ ਕਿ ਜਿਹੋ ਜਿਹਾ ਸਾਡੀ ਸਰਕਾਰ ਦਾ ਪਿੱਛੇ ਵਤੀਰਾ ਹੈ, ਕਿਸਾਨਾਂ ਪ੍ਰਤੀ ਕਿਸੇ ਦੀ ਸੁਹਿਰਦਤਾ ਨਹੀਂ, ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹ ਸਾਡੇ ਕਿਸਾਨਾਂ ਲਈ ਇਕੱਲਿਆਂ ਲਈ ਨਹੀਂ, ਉਹ ਆਮ ਲੋਕਾਂ ਲਈ ਵੀ ਉਨਾ ਹੀ ਘਾਤਕ ਹੈ, ਕਿਉਂਕਿ ਉਹਦੇ ਵਿੱਚ ਜਿਹੜਾ ਮੱਕਾ ਤੇ ਸੋਇਆਬੀਨ ਆਉਣਾ ਹੈ, ਉਹ ਜੈਨੇਟਿਕ ਮੋਡੀਫਾਈਡ ਆਉਣਾ ਹੈ, ਉਹ ਹਰ ਇੱਕ ਵਿਅਕਤੀ ਲਈ ਬੜਾ ਖਤਰਨਾਕ ਹੈ। ਸੋ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪਿੱਛੇ ਤੁਸੀਂ ਦੇਖਿਆ, ਪਿਛਲਾ ਆਪਾਂ ਸਮਾਂ ਲੰਘਾਇਆ ਝੋਨੇ ਦਾ ਸੀਜ਼ਨ, ਕਿਸਾਨ ਰੱਜ ਕੇ ਲੁੱਟਿਆ ਗਿਆ। ਝੋਨਾ ਖਰੀਦਣ ਦੀ ਜਿਹੜੀ ਨਮੀ ਦੀ ਦਰ ਸੀ, ਸੀਮਾ ਸੀ ਜਿਹੜੀ, ਉਹ 17 ਮੋਇਸਚਰ ਤੇ ਝੋਨਾ ਖਰੀਦਿਆ ਜਾਂਦਾ ਸੀ, ਲੇਕਿਨ ਕਿਸਾਨਾਂ ਦਾ 11-11 ਮੋਇਸਚਰ ਤੇ ਝੋਨਾ ਚਲਿਆ ਗਿਆ, ਫਿਰ ਵੀ ਕਿਸਾਨ ਰੱਜ ਕੇ ਲੁੱਟਿਆ ਗਿਆ ਔਰ ਉਹਨਾਂ ਨੂੰ ਵੱਡੀਆਂ ਕੱਟ ਲਵਾਉਣੇ ਪਏ ਨੇ। ਔਰ ਬਿਲਕੁਲ ਪਿਛਲੀ ਵਾਰੀ ਦੀ ਤਰ੍ਹਾਂ ਐਤਕੀ ਵੀ ਸਾਨੂੰ ਜਿਹੜਾ ਕਿਸਾਨ ਦਾ ਝੋਨੇ ਦਾ ਮਾਮਲਾ ਹੈ, ਉਹ ਉਨਾ ਹੀ ਖਤਰਨਾਕ ਨਜ਼ਰ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਹੀ ਮੰਤਰੀਆਂ ਦੀ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੇ ਪ੍ਰੈਸ ਦੇ ਸਾਹਮਣੇ ਆ ਕੇ ਕਹਿਤਾ ਕਿ ਵੀ ਸਾਡੇ ਹੱਥ ਖੜੇ ਹੈ, ਕੇਂਦਰ ਜੇ ਅੱਗੋਂ ਸਾਨੂੰ ਜਗ੍ਹਾ ਪ੍ਰੋਵਾਈਡ ਨਹੀਂ ਕਰਵਾਉਂਦੀ, ਸਮਾਨ ਪਹਿਲਾਂ ਵਾਲਾ ਚੌਲ ਨਹੀਂ ਚੱਕਦੀ, ਤਾਂ ਅਸੀਂ ਝੋਨੇ ਲਈ ਕੀ ਕਰਾਂਗੇ? ਅਸੀਂ ਕੁਝ ਨਹੀਂ ਕਰ ਸਕਦੇ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਸਾਡੀ ਸਰਕਾਰ ਵੱਲੋਂ ਇਹ ਕਹਿਣਾ ਕਿ ਅਸੀਂ ਕੁਝ ਨਹੀਂ ਕਰ ਸਕਦੇ। ਭਾਈ, ਜੇ ਤੁਸੀਂ ਕੁਝ ਨਹੀਂ ਕਰ ਸਕਦੇ, ਅਜਿਹੀਆਂ ਪਰਿਸਥਿਤੀਆਂ ਦੇ ਨਾਲ ਨਜਿੱਠਣ ਦੀ ਤੁਹਾਡੇ ਵਿੱਚ ਕਪੈਸਿਟੀ ਨਹੀਂ ਹੈ, ਤਾਂ ਫਿਰ ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਚੱਕਣੀ ਨਹੀਂ ਸੀ ਜਿਹੜੀ ਤੁਸੀਂ ਚੱਕ ਲਈ। ਪਿਛਲੇ ਸਾਲ ਵੀ ਕਿਸਾਨ ਰੱਜ ਕੇ ਰੁਲਿਆ, ਰੱਜ ਕੇ ਖਰਾਬ ਕੀਤਾ ਔਰ ਬਰਬਾਦ ਕਰਕੇ ਰੱਖਤਾ, ਤੇ ਇਸ ਵਾਰੀ ਫੇਰ ਉਹੀ ਤਿਆਰੀ ਦੁਬਾਰਾ ਫੇਰ ਹੋ ਰਹੀ ਹੈ। ਇਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਅਸੀਂ ਸਮਝਦੇ ਹਾਂ ਕਿ ਇਹ ਲੜਾਈ ਕੇਵਲ ਕਿਸਾਨ ਦੀ ਨਹੀਂ ਰਹੀ, ਇਹ ਹਰ ਵਰਗ ਦੀ ਲੜਾਈ ਬਣ ਗਈ ਹੈ। ਤੋ ਜਿੰਨੇ ਵੀ ਕਮਿਊਨਿਟੀਆਂ ਦੇ ਲੋਕ ਨੇ, ਜਿੰਨੀਆਂ ਵੀ ਯੂਨੀਅਨਸ ਨੇ, ਚਾਹੇ ਉਹ ਵਪਾਰ ਮੰਡਲ ਹੈ, ਚਾਹੇ ਉਹ ਸਟੂਡੈਂਟਾਂ ਦੀ ਯੂਨੀਅਨ ਹੈ, ਚਾਹੇ ਮਜ਼ਦੂਰਾਂ ਦੀ ਯੂਨੀਅਨ ਹੈ, ਚਾਹੇ ਰਿਕਸ਼ਾ ਚਾਲਕਾਂ ਦੀ ਯੂਨੀਅਨ ਹੈ, ਜੋ ਵੀ ਯੂਨੀਅਨਸ ਨੇ, ਕਿਸਾਨਾਂ ਦੀਆਂ ਯੂਨੀਅਨਾਂ, ਸਭ ਨੂੰ ਸਾਡੀ ਅਪੀਲ ਹੈ ਹੱਥ ਜੋੜ ਕੇ ਕਿ ਭਾਈ ਹੁਣ ਇਹ ਲੜਾਈ ਹੈ ਜਿਹੜੀ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਇਕੱਠੇ ਹੋ ਕੇ ਲੜਨੀ ਪੈਣੀ ਤੇ ਏਕਤਾ ਦੀ ਲੋੜ ਹੈ। ਆਓ ਏਕਤਾ ਕਰਕੇ ਇਸ ਲੜਾਈ ਨੂੰ ਅੱਗੇ ਤੋਰੀਏ। ਜਿਵੇਂ ਇਹਦੇ ਲਈ ਅਸੀਂ ਆ ਲੁਧਿਆਣਾ ਦੇ ਅੰਦਰ ਜਿੱਥੇ ਆਪਾਂ ਅੱਜ ਬੈਠੇ ਹਾਂ, ਲੁਧਿਆਣਾ ਦਾ ਪਿੰਡ jodhan, ਜਿਹਦੇ ਵਿੱਚ 7 ਤਰੀਕ ਨੂੰ, 7 ਅਗਸਤ ਨੂੰ ਇਸ ਲੈਂਡ ਪੂਲਿੰਗ ਦੇ ਖਿਲਾਫ ਲੱਖਾਂ ਲੋਕਾਂ ਦਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਦੀ ਉਸ ਜਿਹੜੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ ਕਿ ਲੋਕ ਮੇਰੇ ਨਾਲ ਨੇ, ਕਿਸਾਨ ਮੈਨੂੰ ਜ਼ਮੀਨ ਦੇ ਰਹੇ ਨੇ, ਮੇਰੇ ਹੱਕ 'ਚ ਲੋਕ ਭੁਗਤ ਰਹੇ ਨੇ, ਉਹ ਸਾਰੇ ਦੇ ਸਾਰੇ ਦਾਅਵੇ ਖੋਖਲੇ ਸਾਬਤ ਕਰਾਂਗੇ, ਲੋਕਾਂ ਦਾ ਇਕੱਠ ਦੱਸੇਗਾ। ਸੋ ਉਹ ਇਕੱਠ ਕਰਨ ਜਾ ਰਹੇ ਹਾਂ। ਉਦੋਂ ਬਾਅਦ 16 ਅਗਸਤ ਨੂੰ ਮਾਝੇ ਤੇ ਦੁਆਬੇ ਦੇ ਜਿਹੜੇ ਸਾਡੇ 5-6 ਜ਼ਿਲ੍ਹੇ ਆ, ਇੱਧਰਲੇ ਪਾਸੇ ਅਸੀਂ ਮਾਲਵੇ ਦਾ ਕੀਤਾ, ਮਾਝੇ ਤੇ ਦੁਆਬੇ ਦੇ ਜ਼ਿਲ੍ਹਿਆਂ ਦਾ ਉਧਰ ਕਰਨਾ ਹੈ। ਉਹ ਅਸੀਂ ਕੀ ਉਹ ਜਗ੍ਹਾ ਦਾ ਨਾਂ? ਬਾਬਾ ਬਕਾਲਾ ਜੀ। ਬਾਬਾ ਬਕਾਲਾ ਦੇ ਵਿੱਚ ਇਹ ਜੀ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਰ ਇੱਕ ਦਿਨ ਦੀ ਕਰਾਂਗੇ। ਔਰ ਉਸ ਤੋਂ ਜਿਹੜੇ ਬਾਕੀ ਗੱਲਾਂ ਨੇ ਤੁਹਾਡੇ ਨਾਲ, ਉਹ ਸਾਡੇ ਮੇਰੇ ਨਾਲ ਹਰਿਆਣੇ ਤੋਂ ਜਰਨੈਲ ਸਿੰਘ ਜੀ ਆਏ ਹੋਏ ਨੇ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ, ਕਿਉਂਕਿ ਅਸੀਂ ਜਿਹੜਾ ਓਵਰਆਲ ਇੰਡੀਆ ਬਹੁਤ ਸਾਰੇ ਪ੍ਰੋਗਰਾਮ ਦੇ ਰੱਖੇ ਨੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਅੰਦੋਲਨ ਦੀਆਂ, ਜਿਹੜਾ ਅੰਦੋਲਨ ਆਪਾਂ ਹੁਣ ਲੜ ਕੇ ਹਟੇ ਹਾਂ, ਬੇਸ਼ੱਕ ਸਰਕਾਰ ਨੇ ਸਾਡਾ ਉਹ ਅੰਦੋਲਨ ਧੋਖੇ ਦੇ ਨਾਲ ਆਗੂਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਨੂੰ ਉੱਥੋਂ ਖਦੇੜਤਾ, ਪਰ ਲੋਕਾਂ ਦੇ ਅੰਦਰੋਂ ਅੰਦੋਲਨ ਖਤਮ ਨਹੀਂ ਹੋਇਆ। ਲੋਕਾਂ ਦੀ ਡਿਮਾਂਡ ਜਿੰਨੀ ਦੇਰ ਤੱਕ ਪੂਰੀ ਨਹੀਂ ਹੁੰਦੀ, ਮਸਲੇ ਦਾ ਹੱਲ ਨਹੀਂ ਹੁੰਦਾ, ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਲੈਂਡ ਐਕੁਜੀਸ਼ਨ ਐਕਟ 2013 ਨੂੰ ਬਹਾਲ ਕਰਨਾ, ਜਿੰਨੀ ਦੇਰ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਲੜਾਈ ਸਾਡੀ ਜਾਰੀ ਰਹੇਗੀ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਸੀਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਰ ਕਰਨ ਦੀ ਸਾਡੀ ਤਿਆਰੀ ਹੈ, ਜਿਹਦੇ ਬਾਰੇ ਜਰਨੈਲ ਸਿੰਘ ਜੀ ਰਤੀਆ ਇਹ ਤੁਹਾਡੇ ਨਾਲ ਇਹਦੀ ਸਾਂਝ ਪਾਉਣਗੇ। ਆਓ ਜਰਨੈਲ ਸਿੰਘ।
जैसा कि dallewal साहब ने बताया, एमएसपी फसल खरीद की गारंटी का कानून, स्वामीनाथन आयोग की C2 plus 50% आयोग की रिपोर्ट, किसान मजदूर के संपूर्ण कर्जा माफी समेत जो 12 मांगों को लेकर 13 फरवरी 2024 से हमारा आंदोलन चल रहा था, सरकार ने 19 मार्च को धोखे से विश्वासघात करते हुए हमारे किसान आगुओं को गिरफ्तार किया और जो मोर्चे थे उनको खदेड़ दिया गया। इसके बावजूद SKM non political ने दृढ़ संकल्प लिया है कि इन 12 मांगों समेत जो पहले आंदोलन में किसानों पर मुकदमे दर्ज किए गए थे, और जो दूसरे आंदोलन में जो फिलहाल ही सरकार ने खदेड़ा है, विशेषकर हरियाणा में जो किसानों पर मुकदमे दर्ज किए गए हैं, सभी की वापसी तक SKM non political दृढ़ संकल्प लेता है कि उनके वापसी तक, उन मांगों के माने जाने तक हमारा आंदोलन बदले हुए रूप में जारी रहेगा। जो 19 मार्च को सरकार को ऐसा लगता है कि हमने आंदोलन को ख़त्म कर दिया, वो आंदोलन आज भी जारी है। पिछले महीने साउथ के तमिलनाडु में और कर्नाटक में इन मांगों को लेकर बड़ी बड़ी किसान महापंचायतें की गई और अब उत्तर भारत में इधर की जो स्टेट है, इसमें हमारी ये किसान पंचायतें चल रही हैं। Dallewal साहब ने बताया कि 7 August को यहाँ jodhan में एक बड़ी किसान महापंचायत लैंड पूलिंग एक्ट समेत ये सभी मांगों को लेकर हम कर रहे हैं। उसके बाद 10 August को हरियाणा के पानीपत के इसराना में एक बड़ी किसान महापंचायत की जा रही है। 11 को राजस्थान के गंगानगर में, 14 August को मध्य प्रदेश में, 16 August को punjab के बाबा बकाला में, 17 और 18 August को यूपी में बड़ी बड़ी किसान महापंचायतें की जा रही हैं और ये सिलसिला जारी रहेगा।
ਬਕਾਲਾ।
सितंबर में भी हरियाणा में और अन्य स्टेट में तैयारी चल रही है और भी बड़ी किसान महापंचायतें करके MSP फसल खरीद गारंटी का कानून, संपूर्ण किसान मजदूर की संपूर्ण कर्ज माफी, स्वामीनाथन आयोग की रिपोर्ट C2 plus 50% सहित सभी मांगों के पूरा होने तक हमारा SKM non political की तरफ से ये आंदोलन जारी रहेगा और SKM non political इसके लिए दृढ़ संकल्प लेता है। धन्यवाद।
ਕੁਝ ਬਾਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ Dallewal ਸਾਹਿਬ, ਸਰਦਾਰ ਜਰਨੈਲ ਸਿੰਘ ਨੇ ਤੇ ਇਹਨਾਂ ਸਾਰਿਆਂ ਨੇ ਇਹ ਜੋ ਲੈਂਡ ਪਾਲਿਸੀ ਆ ਰਹੀ ਹੈ, ਲੈਂਡ ਪੂਲਿੰਗ ਪਾਲਿਸੀ, ਇਹਦੇ ਸੰਬੰਧ ਵਿੱਚ ਗੱਲ ਕੀਤੀ ਹੈ। ਮੈਂ ਇੱਕ ਬੇਨਤੀ ਕਰਾਂਗਾ ਕਿ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਅਸੀਂ punjab ਨੂੰ ਜਿਹੜਾ ਇਹ ਜਿਹੜੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਇਸ ਢੰਗ ਦੇ ਨਾਲ ਲੈ ਕੇ ਤੇ ਡਿਵੈਲਪਮੈਂਟ ਕਰਾਂਗੇ। ਮੈਂ ਇੱਕ ਮਿਸਾਲ ਦੇਣਾ ਤੁਹਾਨੂੰ। ਅੰਮ੍ਰਿਤਸਰ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ ਲੋਹਾਰਕਾ ਰੋਡ ਦੇ ਉੱਤੇ ਕਰੀਬ 225 ਏਕੜ ਦੀਆਂ ਕਲੋਨੀਆਂ ਬਣੀਆਂ ਨੇ।
ਔਰ 25 ਸਾਲ ਹੋ ਗਏ ਨੇ ਉਹਨਾਂ ਕਲੋਨੀਆਂ ਬਣੀਆਂ ਨੂੰ, ਔਰ ਉਹਨਾਂ ਕਲੋਨੀਆਂ ਦੇ ਵਿੱਚ ਅੱਜ ਤੱਕ ਮੈਂ ਵੀ ਉਸ ਕਲੋਨੀ ਦੇ ਵਿੱਚ ਰਹਿ ਰਿਹਾ ਤੇ ਉਹਦੇ ਵਿੱਚ ਕੇਵਲ 20% ਅਜੇ ਜਿਹੜੀ ਆ ਉੱਥੇ ਮਕਾਨਾਂ ਦੀ ਉਸਾਰੀ ਹੋਈ ਆ, ਬਾਕੀ 80% ਜ਼ਮੀਨ ਜਿਹੜੀ ਆ ਉਹ ਉੱਥੇ ਬੇਆਬਾਦ ਕਰਕੇ ਤੇ ਛੱਡ ਦਿੱਤੀ ਆ। ਬਹੁਤ ਉਪਜਾਊ ਜ਼ਮੀਨ, ਤੁਹਾਨੂੰ ਪਤਾ ਕਿ ਅੰਮ੍ਰਿਤਸਰ ਦੀ ਧਰਤੀ ਕਿਸ ਤਰ੍ਹਾਂ। ਸੋ ਇਹ ਜਿਹੜਾ ਇਹ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ, ਇਹਦੇ ਪਿੱਛੇ ਇੱਕ ਸੋਚ ਹੈ, ਉਹ ਬੜੀ ਵੱਡੀ ਸੋਚ ਹੈ ਕਿ ਇਹ ਪੰਜਾਬ ਦੇ ਜਿਹੜੇ ਲੋਕ ਨੇ, ਇਹਨਾਂ ਨੇ ਅੱਜ ਤੱਕ ਚਾਹੇ ਉਹ ਅਹਿਮਦ ਸ਼ਾਹ ਅਬਦਾਲੀ ਆਇਆ, ਮਹਿਮੂਦ ਗਜ਼ਨਵੀ ਆਇਆ, ਉਸ ਤੋਂ ਬਾਅਦ ਅੰਗਰੇਜ਼ ਆਏ ਜਾਂ ਦਿੱਲੀ ਤਖਤ ਤੇ ਬੈਠੇ ਰਾਜਕਰਤਾ ਲੋਕਾਂ ਨੇ ਸਮੇਂ-ਸਮੇਂ ਜੋ ਇਹ ਜ਼ੁਲਮ ਕੀਤੇ ਨੇ, ਉਹਨਾਂ ਦਾ ਮੁਕਾਬਲਾ ਪੰਜਾਬ ਦੇ ਲੋਕਾਂ ਨੇ ਕੀਤਾ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹ ਆਰਥਿਕ ਤੌਰ ਦੇ ਉੱਤੇ ਨੁਕਸਾਨ ਪਹੁੰਚਾਉਣ ਵਾਸਤੇ ਇੱਕ ਪਲੈਨਿੰਗ ਦੇ ਤਹਿਤ ਇਹ ਸਾਰਾ ਜਿਹੜਾ ਸਿਸਟਮ ਚੱਲ ਰਿਹਾ। ਸੋ ਇਸ ਜਿਹੜੀ ਇਹਨਾਂ ਦੀ ਪਾਲਿਸੀ ਆ, ਉਹਨੂੰ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਨੇ, ਜਿਸ ਕਰਕੇ ਜਿਸ ਤਰ੍ਹਾਂ ਤੁਹਾਨੂੰ ਤਰੀਕਾਂ ਜਿਹੜੀਆਂ ਦੱਸੀਆਂ ਗਈਆਂ, ਇਹਨਾਂ ਤਰੀਕਾਂ ਦੇ ਉੱਤੇ ਜਿਹੜਾ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜੀ ਵੱਡੀ ਪੱਧਰ ਤੇ, ਔਰ ਇਹਦੇ ਨਾਲ ਨਾਲ ਸਮੁੱਚੇ ਭਾਰਤ ਦੇ ਲੋਕ ਜਿਹੜੇ ਨੇ ਉਹ ਜਦੋਂ ਅਸੀਂ ਆ ਕਰਨਾਟਕਾ ਤੇ ਤਾਮਿਲਨਾਡੂ ਦੇ ਵਿੱਚ ਗਏ ਆ ਤੇ ਉੱਥੋਂ ਦੇ ਲੋਕਾਂ ਨੇ ਵੀ ਇਹ ਗੱਲ ਕਹੀ ਆ, ਜਦੋਂ ਅਸੀਂ ਗਏ ਉੱਥੇ ਤੇ dallewal ਸਾਹਿਬ ਦੇ ਪੈਰਾਂ ਫੜ ਫੜ ਕੇ ਤੇ ਉਹ ਇਹ ਗੱਲ ਕਹਿੰਦੇ ਸਨ ਕਿ ਤੁਸੀਂ ਸਾਨੂੰ ਜਗਾ ਦਿੱਤਾ ਹੈ। ਔਰ ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇਹ ਬਣਦੇ ਜਾ ਰਹੇ ਨੇ। ਇਹ ਅੱਜ ਤਾਂ ਪੰਜਾਬ ਨੂੰ ਉਜਾੜਿਆ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਉਹ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਕਾਰਪੋਰੇਟਾਂ ਨੂੰ ਦੇਣ ਵਾਸਤੇ ਇੱਕ ਪਲੈਨਿੰਗ ਹੈ। ਲੇਕਿਨ ਪੰਜਾਬ ਦੇ ਉੱਤੇ ਜਿਹੜਾ ਹਮਲਾ ਹੈ, ਇਹ ਬੜੀ ਵੱਡੀ ਇੱਕ ਪਲੈਨਿੰਗ ਹੈ ਕਿ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਘਸਿਆਰੇ ਬਣਾ ਦਿਓ, ਖਤਮ ਕਰ ਦਿਓ ਆਰਥਿਕ ਤੌਰ ਤੇ। ਜਦੋਂ ਇਹ ਆਪ ਹੀ ਖਤਮ ਹੋ ਜਾਣਗੇ ਤੇ ਫਿਰ ਇਹ ਲੋਕ ਆਪਣੀ ਗੱਲ, ਇਹਨਾਂ ਨੇ ਲੋਕਾਂ ਦੀ ਗੱਲ ਕੀ ਕਰਨੀ ਆ ਜਦੋਂ ਆਪਣੇ ਜੋਗੇ ਨਹੀਂ ਰਹਿਣਗੇ। ਸੋ ਇਹ ਬਹੁਤ ਵੱਡੀ ਪਾਲਿਸੀ ਹੈ, ਗਲਤ ਹੈ ਤੇ ਇਹਨੂੰ ਜਿਹੜਾ ਟਾਕਰਾ ਦੇਣ ਵਾਸਤੇ ਇਹਨੂੰ ਪੰਜਾਬ ਸਰਕਾਰ ਜੋ ਇਹ ਮੋਦੀ ਦੇ ਨਕਸ਼ੇ ਕਦਮਾਂ ਤੇ ਚੱਲਦੀ ਹੋਈ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਉਜਾੜਨ ਜਾ ਰਹੀ ਆ, ਇਹਨੂੰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਔਰ ਪੰਜਾਬ ਸਰਕਾਰ ਨੂੰ ਮੂੰਹ ਠੋਕਵਾਂ ਜਿਹੜਾ ਉਹ ਜਵਾਬ ਦੇਵਾਂਗੇ।
Dallewal ਸਾਹਿਬ, ਇੱਕ ਜਿਹੜੇ ਵੱਡੇ ਇੰਡਸਟਰੀਲਿਸਟ ਜਿਹੜੇ ਕੰਸੈਂਟ ਫਾਰਮ ਦੇ ਰਹੇ ਨੇ, ਆਪਣੇ 100-100 ਕਿੱਲੇ ਉਹ ਕੰਸੈਂਟ ਫਾਰਮ ਦੇ ਵਿੱਚ ਪਾ ਰਹੇ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਹਦੇ ਵਿੱਚ ਇਹਨਾਂ ਸਰਕਾਰ ਨੂੰ ਆਪਣੀ ਕੰਸੈਂਟ ਦੇ ਰਹੇ ਨੇ ਕਿ ਅਸੀਂ ਦੇਣ ਨੂੰ ਤਿਆਰ ਹਾਂ?
ਅਸੀਂ ਦੇਣ ਨੂੰ ਤਿਆਰ ਹਾਂ। ਦੇਖੋ, ਗੱਲ ਇਹ ਹੈ, ਉਹ ਜਿਹੜੇ ਲੋਕ ਨੇ ਉਹ ਸਰਕਾਰਾਂ ਦੇ ਹੱਥ ਠੋਕੇ ਲੋਕ ਹੁੰਦੇ ਨੇ, ਹਰੇਕ ਥਾਂ ਤੇ ਬੈਠੇ ਆ। ਕੋਈ ਇਹ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਇੰਡਸਟਰੀਲਿਸਟਾਂ ਦਾ ਨਾਂ ਲਿਆ, ਹਰ ਇੰਡਸਟਰੀਲਿਸਟ ਉਹ ਕਿਸਾਨ ਤੇ ਹੈ ਨਹੀਂ, ਉਹ ਸਰਕਾਰਾਂ ਦਾ, ਜੇ ਮੈਂ ਕਹਾਂ ਕਿ ਝੋਲੀ ਚੁੱਕ ਬਣੇ ਹੋਏ ਹੁੰਦੇ ਨੇ, ਹਰ ਸਰਕਾਰ ਦੇ ਨਾਲ ਚੱਲਦੇ ਨੇ ਔਰ ਉਹ ਵੀ ਸਰਕਾਰ ਨਾਲ ਚੱਲਣ ਵਾਲੀ ਗੱਲ ਹੈ। ਜਿਹੜੀ ਇੱਥੇ ਲੁਧਿਆਣੇ ਦੀ ਗੱਲ ਆ ਰਹੀ ਹੈ ਕਿ 280 ਏਕੜ ਉਹਨਾਂ ਨੇ ਅਨਾਉਂਸਮੈਂਟ ਇੱਥੋਂ ਕਰ ਦਿੱਤੀ ਗਈ ਹੈ ਕਿ ਅਸੀਂ ਦੇਣ ਲਈ ਤਿਆਰ ਹਾਂ। ਮੈਂ ਕਹਿੰਦਾ ਵੀ ਆਹ 7 ਤਰੀਕ ਨੂੰ ਤੁਹਾਡੇ ਸਾਹਮਣੇ ਹਰਿਆਣਾ ਇਸੇ ਲੁਧਿਆਣੇ ਦੇ ਜ਼ਿਆਦਾਤਰ ਲੋਕ ਇਕੱਠੇ ਹੋਣਗੇ, ਉਹ ਦੱਸ ਦੇਣਗੇ ਸਾਡੇ ਮੁੱਖ ਮੰਤਰੀ ਨੂੰ ਕਿ ਜਿਹੜੇ ਇਹ ਦਾਅਵੇ ਕਰ ਰਿਹਾ, ਮੈਂ ਪਹਿਲਾਂ ਹੀ ਗੱਲ ਆਪਦੀ 'ਚ ਇਹ ਗੱਲ ਰੱਖੀ ਸੀ ਕਿ ਜਿਹੜੇ ਝੂਠੇ ਦਾਅਵੇ ਸਾਡੀ ਸਰਕਾਰ ਕਰ ਰਹੀ ਹੈ, ਉਹਨਾਂ ਦਾਅਵਿਆਂ ਦਾ 7 ਤਰੀਕ ਨੂੰ ਆਪਾਂ ਪੋਲ ਖੋਲ੍ਹ ਦਿਆਂਗੇ।
Dallewal ਸਾਹਿਬ, ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਲੱਗਦਾ ਨਹੀਂ ਕਿ ਇਹਦਾ ਜਿਹੜਾ ਫਰਕ ਪਊਗਾ ਤੁਹਾਡੇ ਜਿਹੜਾ ਅੰਦੋਲਨ ਦੇ ਉੱਤੇ? ਕਿਉਂਕਿ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਅੰਦੋਲਨ ਕਰ ਰਹੀਆਂ, ਜੇ ਇੱਕ ਮੰਚ ਤੇ ਹੋਵੇ ਅੰਦੋਲਨ, ਉਹ ਜ਼ਿਆਦਾ ਸਟਰੋਂਗ।
ਸਭ ਤੋਂ ਪਹਿਲੀ ਗੱਲ ਇਹ ਲਓ, ਅਸੀਂ ਕਿਹਾ ਕੀ ਹੈ, ਮੈਂ ਵੀ ਕਿਹਾ, ਮੇਰੇ ਸਾਥੀਆਂ ਨੇ ਵੀ ਇਹ ਕਿਹਾ ਕਿ ਅਸੀਂ ਸਭ ਨੂੰ ਸੱਦਾ ਦਿੰਦੇ ਹਾਂ, ਭਾਈ ਆਓ ਸਾਰੇ ਇਕੱਠੇ ਹੋਈਏ। ਅੱਜ ਅੱਡੋ ਅੱਡੀ ਵਾਲਾ ਕੰਮ ਨਹੀਂ ਰਿਹਾ, ਅੱਜ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ਼ੂ ਇਹੋ ਜਿਹੇ ਨੇ। ਲੇਕਿਨ ਮੈਂ ਇੱਕ ਵੀ ਕਲੀਅਰ ਕਰ ਦਿਆਂ, ਐਡੀ ਘਬਰਾਉਣ ਵਾਲੀ ਵੀ ਗੱਲ ਨਹੀਂ ਹੈ। ਜਦੋਂ ਆਪਾਂ ਦਿੱਲੀ ਦੇ ਵਿੱਚ ਲੜੇ ਹਾਂ, ਅਗਰ ਮੋਦੀ ਨੂੰ ਉਹ ਅੰਦੋਲਨ ਬੈਕਫੁੱਟ ਤੇ ਲੈ ਗਿਆ ਤਾਂ ਇੱਥੇ ਕੋਈ ਵੱਡੀ ਗੱਲ ਨਹੀਂ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਉਦੋਂ ਵੀ ਕਿਹੜਾ ਸਾਰੇ ਇਕੱਠੇ ਸੀ? ਉਗਰਾਹਾਂ ਸਾਹਿਬ ਨੇ ਆਪਣੀ ਸਟੇਜ ਲਾਈ ਹੋਈ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣੀ ਸਟੇਜ ਲਾਈ ਹੋਈ ਸੀ ਔਰ ਟਿਕੈਤ ਸਾਹਿਬ ਦੀ ਆਪਣੀ ਸਟੇਜ ਚੱਲਦੀ ਸੀ, ਆਪਣੇ ਸਾਰਿਆਂ ਦੇ ਸਾਹਮਣੇ ਹੈ। ਲੇਕਿਨ ਲੜਾਈ ਹੈ ਜਿਹੜੀ, ਸਾਡਾ ਇਸ਼ੂ ਸਾਰਿਆਂ ਦਾ ਇੱਕੋ ਹੈ, ਪ੍ਰੋਗਰਾਮ ਅਸੀਂ ਇੱਕੋ ਦੇ ਰਹੇ ਹਾਂ, ਭਾਵੇਂ ਅੱਡ ਅੱਡ ਹੋ ਕੇ ਦੇ ਰਹੇ ਹਾਂ, ਕਿਤੋਂ ਦੇ ਰਹੇ, ਕੋਈ ਚਿੰਤਾ ਨਹੀਂ। ਲੇਕਿਨ ਇਹ ਵੀ ਸਾਡੀ ਕੋਸ਼ਿਸ਼ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਨੂੰ ਇਕੱਠੇ ਕਰਨ ਦਾ ਯਤਨ ਕਰਾਂਗੇ।
ਨਹੀਂ, ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਹਾਂਜੀ ਸਾਰੀਆਂ ਜਥੇਬੰਦੀਆਂ ਕੋਈ ਵੀ ਆ ਸਕਦਾ, ਲੱਗਦਾ ਨਹੀਂ ਕਿ ਆਪ ਪਹਿਲ ਕਰਨੀ ਚਾਹੀਦੀ ਹੈ ਵੀ ਦੂਸਰਿਆਂ ਵੱਲ ਜਿਹੜਾ ਜਾ ਕੇ ਕਹੋ ਵੀ ਤੁਸੀਂ ਵੱਡੇ ਵੀ ਹੋ, ਕਿਉਂ?
ਫਿਰ ਬੋਲਿਓ, ਫਿਰ ਸਵਾਲ ਕਰਿਓ।
ਮੈਂ ਕਿਹਾ ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਕੋਈ ਵੀ ਆ ਸਕਦਾ, ਆਓ ਇਕੱਠੇ ਹੋਈਏ, ਤੁਸੀਂ ਜਥੇਬੰਦੀਆਂ ਦੇ ਵੱਲ ਚਲੇ ਜਾਓ ਵੀ ਇਕੱਠੇ ਹੋਣ ਦਾ ਜੇ ਮੰਤਵ ਇੱਕ ਆ, ਟੀਚਾ ਇੱਕ ਹੈ, ਤੁਸੀਂ ਕਹਿੰਦੇ ਹੋ ਵੀ ਲੈਂਡ ਪੂਲਿੰਗ ਹੈ, ਬਚਾਉਣਾ ਪੰਜਾਬ ਨੂੰ ਬਚਾਉਣਾ, ਤਾਂ ਇੱਕ ਕਿਉਂ ਨਹੀਂ ਇੱਕ ਸਟੇਜ ਤੇ ਕਿਉਂ?
ਤੁਹਾਡਾ ਮਤਲਬ ਜਦੋਂ ਉਹ ਪ੍ਰੋਗਰਾਮ ਦਿੰਦੇ, ਅਸੀਂ ਕਿਉਂ ਨਹੀਂ ਜਾਂਦੇ ਉਹਦੇ 'ਚ?
ਹਾਂਜੀ।
ਇਹ ਸਵਾਲ ਹੈ। ਮੇਰਾ ਖਿਆਲ ਹੈ ਤੁਹਾਨੂੰ ਆਹ ਲੁਧਿਆਣੇ ਦੀ ਪ੍ਰੈਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਏਗਾ, ਗਲਾਡਾ ਦੇ ਮੂਹਰੇ ਜਿੰਨੀ ਵਾਰੀ ਪ੍ਰੋਗਰਾਮ ਹੋਇਆ ਔਰ ਦੂਸਰੇ SKM ਵੱਲੋਂ ਕੀਤਾ ਗਿਆ, ਔਰ ਸਾਡੀ ਜਥੇਬੰਦੀ ਦੇ ਝੰਡੇ ਹਰ ਵਾਰੀ ਤੁਹਾਨੂੰ ਉਹ 'ਚ ਦਿਸੇ ਹੋਣਗੇ, ਤਾਂ ਫਿਰ ਆਪਾਂ ਕਿਵੇਂ ਮੰਨ ਲਈਏ ਵੀ ਅਸੀਂ ਨਹੀਂ ਜਾ ਰਹੇ ਉੱਥੇ? ਨੋ ਪ੍ਰੋਬਲਮ, ਇਕੱਠੇ ਹਾਂ, ਲੜਾਂਗੇ। ਕੁਛ ਹੋ ਜੇ, ਜੇ ਅਸੀਂ ਅਲੱਗ-ਅਲੱਗ ਵੀ ਬੈਠੇ ਲੜ ਰਹੇ ਹਾਂ, ਭੁਲੇਖਾ ਕੱਢਦੇ ਹਾਂ ਮੈਂ ਸਰਕਾਰ ਦਾ ਅੱਜ ਤੁਹਾਡੇ ਜਵਾਬ ਦੇ ਰਾਹੀਂ। ਅਗਰ ਸਰਕਾਰ ਕਿਸੇ ਵੀ ਸਾਡੇ ਗਰੁੱਪ ਤੇ, ਕਿਸੇ ਵੀ ਬੈਠੇ ਸਾਥੀਆਂ ਤੇ ਕਿਸੇ ਤਰ੍ਹਾਂ ਦਾ ਹਮਲਾਵਰ ਰੁਖ ਅਖਤਿਆਰ ਕਰੇਗੀ, ਅਸੀਂ ਆਪਦੇ ਸਾਥੀਆਂ ਦੇ ਨਾਲ ਚਟਾਨ ਵਾਂਗ ਖੜੇ ਹਾਂ ਤੇ ਖੜਾਂਗੇ।
ਸਰ, ਹਰਿੰਦਰ ਸਿੰਘ ਲੱਖੋਵਾਲ ਦਾ ਕਹਿਣਾ ਵਾ ਕਿ 7 ਤਰੀਕ ਨੂੰ ਜਿਹੜੀ ਤੁਸੀਂ ਕਰਨ ਜਾ ਰਹੇ ਹੋ, ਮਹਾਪੰਚਾਇਤ ਕਰਨ ਜਾ ਰਹੇ ਹੋ, ਇਹ 'ਚ SKM ਨਹੀਂ ਆਊਗੀ, 32 ਜਿਹੜੀ ਜਥੇਬੰਦੀਆਂ ਉਹ ਨਹੀਂ
Dallewal ਸਾਹਿਬ, ਮੁੱਖ ਮੰਤਰੀ
ਚਲੋ ਇਹ ਦੇਖੋ, ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਨਾ, ਇਹ ਤਾਂ ਸਵਾਲ ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਨਹੀਂ ਆ ਰਹੇ।
ਸ਼ਾਮਿਲ ਹੋਣ।
ਲੇਕਿਨ ਸਾਡਾ ਹੈ
ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ। ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ ਡੱਲੇ ਸਾਹਿਬ ਦੇ।
Dallewal ਸਾਹਿਬ ਨਾਲ ਵਿਚਾਰ ਨਹੀਂ ਮਿਲਦੇ। ਮੈਂ ਕਹਿੰਦਾ ਅੱਜ ਜਿਹੜੀ ਲੜਾਈ ਲੜ ਰਹੇ ਹਾਂ ਨਾ ਆਪਾਂ, ਅੱਜ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ, ਇਹਨਾਂ ਗੱਲਾਂ ਵੱਲ ਨੂੰ ਨਾ ਲੈ ਕੇ ਜਾਈਏ ਗੱਲ ਨੂੰ ਕਿ ਸਾਡੇ ਕੀ ਵਖਰੇਵੇਂ ਨੇ। ਵਖਰੇਵੇਂ ਬਹੁਤ ਹੋ ਸਕਦੇ ਨੇ, ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ, ਲੇਕਿਨ ਮੈਂ ਫਿਰ ਤੁਹਾਡੇ ਜਵਾਬ ਦਿੰਦਿਆਂ ਇਹ ਕਹਿ ਦਿੰਦਾ ਕਿ MSP guarantee ਕਾਨੂੰਨ ਦੇਸ਼ ਨੂੰ ਚਾਹੀਦਾ, ਇਕੱਲੇ ਇਕੱਲੇ ਕਿਸਾਨ ਨੂੰ ਚਾਹੀਦਾ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਾਡੇ ਕਿਸਾਨਾਂ ਨੂੰ ਚਾਹੀਦੀ ਹੈ ਔਰ 7 ਲੱਖ ਕਿਸਾਨ ਜਦੋਂ ਖੁਦਕੁਸ਼ੀ ਕਰਕੇ ਮਰ ਗਿਆ ਹੋਵੇ, ਕਿਸਾਨਾਂ ਦੀ ਕਰਜ਼ਾ ਮਾਫੀ ਚਾਹੀਦੀ ਹੈ। ਅੱਜ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਲੈਂਡ ਪੂਲਿੰਗ ਦੀ ਜਾਂ ਲੈਂਡ ਐਕੁਜੀਸ਼ਨ ਦੀ, ਜਿਹੜਾ 2013 ਚ ਲੜ ਕੇ ਲੋਕਾਂ ਨੇ ਲੈਂਡ ਐਕੁਜੀਸ਼ਨ ਐਕਟ ਬਣਵਾਇਆ ਸੀ, ਉਹਦੀ ਮੁੜ ਬਹਾਲੀ ਲਈ ਅਸੀਂ ਲੜ ਰਹੇ ਹਾਂ ਔਰ ਖੁੱਲ੍ਹਾ ਸੱਦਾ ਫੇਰ ਆ ਸਾਰਿਆਂ ਨੂੰ, ਆਓ ਜਿਨ੍ਹਾਂ ਦਾ ਇਹਦੇ ਤੇ ਲੜਨ ਨੂੰ ਜੀ ਕਰਦਾ ਹੈ, ਆਪਾਂ ਇਕੱਠੇ ਹੋ ਕੇ ਲੜੀਏ।
Dallewal ਸਾਹਿਬ, ਤੁਸੀਂ ਪ੍ਰੈਸ ਦੇ ਮਾਧਿਅਮ ਤੋਂ ਇਹ ਗੱਲ ਕਹਿ ਰਹੇ ਹੋ ਕਿ ਸਾਰੇ ਇਕੱਠੇ ਹੋ, ਪਰ ਤੁਹਾਨੂੰ ਲੱਗਦਾ ਨਹੀਂ ਸੀ ਕਿ ਆਪਾਂ ਪਹਿਲਾਂ ਮੀਟਿੰਗ ਕਰ ਲੈਂਦੇ, ਇਹ ਡਿਸਾਈਡ ਕਰ ਲੈਂਦੇ ਸਾਰੇ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਹੋ? ਤੁਸੀਂ ਸਾਡੇ ਮਾਧਿਅਮ ਤੋਂ ਕਹਿ ਰਹੇ ਹੋ ਕਿ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਤੁਹਾਨੂੰ ਲੱਗਦਾ ਨਹੀਂ ਕਿ ਅਜੇ ਇਕੱਠੇ ਹੋਵਾਂਗੇ?
ਨਹੀਂ ਨਹੀਂ, ਐਸੀ ਨਹੀਂ ਗੱਲ ਹੈ। ਮੈਨੂੰ ਇਹ ਲੱਗਦਾ ਸਾਨੂੰ ਇਕੱਠੇ ਕਰਨ ਦਾ ਮਾਧਿਅਮ ਹੀ ਤੁਸੀਂ ਹੁੰਦੇ ਆ, ਸਾਨੂੰ ਇਕੱਠੇ ਕਰਨ ਦਾ ਮਾਧਿਅਮ ਵੀ ਤੁਸੀਂ ਹੁੰਦੇ ਆ। ਤੇ ਕਦੇ ਕਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਦੇ ਕਦੇ ਸਾਡਾ ਕਲੇਸ਼ ਪਾਉਣ ਦਾ ਮਾਧਿਅਮ ਵੀ
ਚਲੋ ਇੱਕ ਚੀਜ਼ ਦੱਸ ਦਿਓ ਸਰ,
ਫੀਲ ਨਾ ਕਰਨ। ਹਾਂ,
Dallewal ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ।
ਸਮਰਾਲੇ 24 ਤਰੀਕ ਨੂੰ ਸਰ ਉਹ ਮਹਾਪੰਚਾਇਤ ਕਰਨ ਜਾ ਰਹੇ ਨੇ, ਉਸ ਦੇ ਵਿੱਚ ਤੁਸੀਂ ਜਾਓਗੇ?
ਕਿੱਥੇ ਕਿੱਥੇ ਕਿੱਥੇ?
ਤੁਹਾਡੀ ਜਥੇਬੰਦੀ ਜਾਊਗੀ? SKM ਸਮਰਾਲੇ।
ਬਰਨਾਲਾ, ਸਮਰਾਲੇ ਕਿਉਂ ਨਹੀਂ ਜਾਵਾਂਗੇ? ਤੁਹਾਨੂੰ ਦਿਸ ਜਾਣਗੇ ਝੰਡੇ ਉੱਥੇ। ਹੋਰ ਦੱਸੋ।
Dallewal ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਕਾਨੂੰਨ ਆ ਇਹ ਲੈਂਡ ਐਕੁਜੀਸ਼ਨ ਦਾ ਨਹੀਂ ਹੈਗਾ, ਲੈਂਡ ਪੂਲਿੰਗ ਦਾ। ਉਹ ਇਹ ਗੱਲ ਕਹਿ ਰਹੇ ਨੇ ਵੀ ਕਿਸਾਨ ਦੀ ਮਰਜ਼ੀ ਆ, ਭਾਵੇਂ ਲੈਂਡ ਦਵੇ ਭਾਵੇਂ ਨਾ ਦਵੇ। ਤੁਹਾਨੂੰ ਇਸ ਗੱਲ ਤੇ ਕੋਈ ਸ਼ੱਕ ਹੈ?
ਹਾਂ, ਦੇਖੋ, ਲੈਂਡ ਐਕੁਜੀਸ਼ਨ ਜੇ ਹੋ ਜਾਂਦੀ
ਜੀ।
ਤਾਂ ਸਾਨੂੰ ਦੋ ਪੈਸੇ ਮਿਲ ਜਾਂਦੇ, ਭਾਵੇਂ ਥੋੜ੍ਹੇ ਹੀ ਮਿਲਦੇ। ਲੈਂਡ ਪੂਲਿੰਗ ਤਾਂ ਲੈ ਕੇ ਹੀ ਇਹ ਚੀਜ਼ ਆਏ ਨੇ ਕਿ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ, ਕੱਲੀ ਤੁਹਾਡੀ ਲੈਂਡ ਪੂਲਿੰਗ ਦੇਣੀ ਆ।
ਇੱਕ ਕਿੱਲਾ ਸਾਨੂੰ ਦਿਓ, ਤੁਹਾਡਾ ਹੀ ਕਿੱਲਾ ਹੈ, ਉਹਦੇ ਵਿੱਚੋਂ ਤੁਹਾਨੂੰ 1200 ਗਜ ਦੇ ਦਿਆਂਗੇ, ਬਾਕੀ ਅਸੀਂ ਰੱਖ ਲਾਂਗੇ। ਆਹ ਯਾਰ ਬਾਂਦਰ ਵੰਡ ਤਾਂ ਕਦੇ ਸੁਣੀਓ ਹੀ ਨਹੀਂ, ਕਦੇ ਸਰਕਾਰਾਂ ਇਹ ਕਰਦੀਆਂ ਹੁੰਦੀਆਂ। ਕੋਈ ਵਪਾਰੀ, ਕੋਈ ਲੁਟੇਰਾ ਬਾਹਰੋਂ ਆ ਕੇ ਤਾਂ ਸਾਡੇ ਨਾਲ ਕਰਜ਼ੇ ਤਾਂ ਕਰਜ਼ੇ, ਇਹ ਤਾਂ ਸਾਡੀ ਸਰਕਾਰ ਨੇ ਸਾਡੇ ਨਾਲ ਕਰਨਾ ਸ਼ੁਰੂ ਕਰ ਲਿਆ। ਔਰ ਲੈਂਡ ਐਕੁਜੀਸ਼ਨ ਨਾਲੋਂ ਲੈਂਡ ਪੂਲਿੰਗ ਕਈ ਗੁਣੇ ਖਤਰਨਾਕ ਹੈ। ਔਰ ਜਿਹੜੇ ਉਸ ਪਹਿਲਾਂ ਜਿਨ੍ਹਾਂ ਦੀ ਲੈਂਡ ਪੂਲਿੰਗ ਲਈ ਹੈ ਲੋਕਾਂ ਨੇ ਮੋਹਾਲੀ ਦੇ ਅੰਦਰ, ਇਹੋ ਜਿਹੇ ਬੰਦੇ ਫਿਰਦੇ ਨੇ, 2011 ਦੀ ਲੈਂਡ ਪੂਲਿੰਗ ਲਈ ਹੋਈ, ਅੱਜ ਉਹਨਾਂ ਲੋਕਾਂ ਨੂੰ ਹਜੇ ਪਲਾਟ ਨਹੀਂ ਮਿਲੇ। 32-33% ਲੋਕ ਨੇ ਜਿਹੜੇ ਉਦੋਂ ਦੇ ਹਜੇ ਰੁਲਦੇ ਫਿਰਦੇ ਆ, ਉਹਨਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੋ ਰਹੀਆਂ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ। ਹੋਰ ਕੋਈ ਸਵਾਲ ਕਿਸੇ ਦਾ?
Thank you, sir.
Thank you.